ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਰਾਣੇ ਕੋ ਪਹੁੰਚ ਚੁੱਕੇ ਜੀ ਪਿੰਡ ਅਠਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਕਾਲਾ। ਦੇਖੋ ਅੱਜ ਫਿਰ ਨਵਾਂ ਮਾਲ ਲੈ ਕੇ ਆਂਦਾ ਬਾਈ ਨੇ। ਚਲੋ ਮਾਲ ਤਾਂ ਉਦੋਂ ਵੀ ਹੈਗਾ ਸੀ, ਤੁਹਾਨੂੰ ਪਰ ਅਗਲੇ ਵੀਡੀਓ ਪਈ ਇਹਦੇ ਤੇ ਮਾਲ ਵੀ ਚਲੋ ਵਿਕੀ ਜਾਣਾ ਨਾਲ ਦੇ ਨਾਲ। ਤੇ ਚਲੋ ਆਓ ਫਿਰ ਬਾਈ ਜੀ ਨੇ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਕਿਰਪਾ ਸਤਿਗੁਰ ਦੀ, ਬਹੁਤ ਜ਼ਿਆਦਾ ਮਾਣ ਸਤਿਕਾਰ ਆ Sandeep dairy farm channel ਵੇਖਣ ਵਾਲਿਆਂ ਨੂੰ।
ਹੋਰ ਬਾਈ ਜੀ ਸਭ ਠੀਕ ਠਾਕ ਜੀ? ਚਲੋ
ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਮਾਣ ਸਤਿਕਾਰ ਆ। ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੁਬਾਰਕ ਹੈ, ਮੁਬਾਰਕ ਹੈ, ਬਿਲਕੁਲ।
ਬਹੁਤ ਜ਼ਿਆਦਾ ਵਧੀਆ ਰਿਸਪੌਂਸ ਸੰਦੀਪ ਜੀ ਭੈਣ ਭਰਾਵਾਂ ਨੇ ਦਿੱਤਾ ਵਾ।
ਚਲੋ ਚਲੋ ਬਾਈ ਜੀ, ਐਂ ਹੀ ਹੈ ਜੀ, ਐਂ ਹੀ ਹੈ।
ਹਾਂਜੀ
ਮਾਲ ਸੋਹਣਾ ਹੁੰਦਾ ਬਾਈ ਜੀ, ਬਾਕੀ ਭਾਅ ਚ ਆ ਜਾਣਾ।
ਹਾਂਜੀ, ਬਾਈ ਤੇਈ ਚ ਝੋਟੀਆਂ ਸੀ ਤੁਹਾਡੇ ਸਾਹਮਣੇ, ਜੋੜਾ ਜੋੜਾ ਹੀ ਗਿਆ।
ਹਾਂਜੀ ਹਾਂ, ਜੋੜਾ ਜੋੜੇ ਗਿਆ ਜੀ, ਬਿਲਕੁਲ ਬਿਲਕੁਲ।
ਹਾਂ, ਤਿੰਨ ਤਿੰਨ ਵੀ ਕਈਆਂ ਭੈਣ ਭਰਾਵਾਂ ਖੜੇ ਆ, ਕਈਆਂ ਇੱਕ ਇੱਕ ਵੀ ਵੀਰਾਂ ਨੇ ਖੜੀ ਆ। ਚਲੋ ਮਾਲ ਚੰਗਾ ਇਹਦੇ ਜਾਇਜ਼ ਕਰਕੇ ਸੰਦੀਪ ਜੀ ਮਾਣ ਕਰਕੇ ਦਿੱਤਾ।
ਚਲੋ ਚਲੋ ਜੈ ਜੈ ਜੈ, ਬਿਲਕੁਲ ਬਿਲਕੁਲ ਜੀ।
ਤੇ ਅੱਜ ਵੀ ਜਿਹੜਾ ਸੰਦੀਪ ਡੇਅਰੀ ਫਾਰਮ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਆਊਗਾ, ਉਹਦਾ ਫੁੱਲ ਮਾਣ ਸਤਿਕਾਰ ਕਰਾਂਗੇ।
ਚਲੋ
ਤੇ ਬਾਕੀ ਆਪਾਂ ਭਾਅ ਜਾਇਜ਼ ਪਾਉਣੇ, ਜਾਨਵਰ ਬਹੁਤ ਬਹੁਤ ਚੰਗੇ ਆ। ਆ ਵੇਖੋ ਦੋਂਦੀ ਕੱਟੀ ਆ ਸੰਦੀਪ ਜੀ, ਪਹਿਲਾ ਸੂਆ ਵਾ, ਕੱਟੀ ਮਗਰ ਵਾ।
ਠੀਕ ਆ। ਅੱਛਾ, ਪਹਿਲਾ ਸੂਆ ਤੇ ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਇਹਨੂੰ?
ਹਾਂਜੀ, ਇਹਨੂੰ ਸੰਦੀਪ ਜੀ ਅੱਜ ਇੱਕ ਹਫ਼ਤੇ ਦੀ ਸੂਈ ਆ।
ਠੀਕ ਆ।
ਤੇ ਇਹ ਆਪਣੇ ਕੋਲ ਗਿਆਰਾਂ ਕਿਲੋ ਦੱਸ ਕੇ ਆਈ, ਆਪਾਂ ਗਿਆਰਾਂ ਨਹੀਂ ਦੱਸਣਾ, ਦਸ ਨਹੀਂ, ਆਪਾਂ ਨੌਂ ਕਿਲੋ ਦੱਸ ਕੇ ਦੇਣੀ।
ਦੁੱਧ ਭਾਜੀ ਕਿੰਨਾ? ਨੌ ਕੋਲ ਦੱਸ ਕੇ ਦੇਣਾ।
ਹਾਂ, ਦੁੱਧ ਝੋਟੀ ਕੋ ਦਸ ਕਿਲੋ ਹੀ ਹੋਊਗਾ, ਆਪਾਂ ਨੌਂ ਹੀ ਦੱਸ ਕੇ ਦੇਣੀ।
ਠੀਕ ਆ। ਲਓ ਜੀ, ਪਹਿਲਾ ਸੂਆ, ਦੋ ਦੰਦ ਝੋਟੀ ਆ।
ਦੋ ਦਾ।
ਤੇ ਤੋਰੋ ਜੀ, ਲੈ ਐਂ ਤੋਰ ਲਾ ਜੋਬਣਾ।
ਮੇਲੇ ਜਾਣ ਦੀ ਲੋੜ ਲੋੜ ਨਹੀਂ ਸੰਦੀਪ ਜੀ, ਝੋਟੀਆਂ ਇੱਥੋਂ ਆ ਕੇ ਲੈਣੀਆਂ, ਭਾਅ ਦੱਸਦੀ ਆਪੇ ਬਿਲਕੁਲ ਛੋਟੇ ਭਾਅ।
ਆ ਵਾਹ ਵਾਕਿਆ ਗੱਲ ਸਹੀ ਆ। ਬੱਲਾ ਮੰਡੇ ਤੁਸੀਂ ਇੱਥੇ ਲਾਈ ਖੜੀ ਆ ਹੈ, ਬਸ ਠੀਕ ਆ।
ਹਾਂ,
ਜਵਾਬ ਸਮਾਂ ਬਾਈ ਜੀ ਬਿਲਕੁਲ ਵਧੀਆ।
ਮੈਂ ਨਾ ਰੂ ਵਰਗੀ ਪੋਲੀ ਸੰਦੀਪ ਜੀ ਚਵਾਈ ਆ, ਨਵੀਂ ਆਈ ਦਾ ਕਰਕੇ ਝੋਟੀ ਮਾੜੀ ਜੀ ਡਰਦੀ ਆ, ਕੋਈ ਗੱਲ ਨਹੀਂ ਐ, ਭੈਣ ਭਰਾ ਫੱਟੀ ਡਾਹ ਕੇ ਚੋ ਕੇ ਲੈ ਕੇ ਜਾਣ, ਕੋਈ ਗੱਲ ਨਹੀਂ
ਦਵਾਲੀ ਦਵਾਲੀ ਦਾ ਫਿਰ ਦਵਾਲੀ ਦਾ ਕੱਢ ਦੋ ਫਿਰ ਆਫਰ ਕੱਢ ਦੋ ਫਿਰ ਤੁਸੀਂ ਵੀ ਕੋਈ ਨਵੀਂ
ਸੰਦੀਪ ਜੀ, ਬਿਲਕੁਲ ਹੀ ਆਪਾਂ ਜਾਇਜ਼ ਹੀ।
ਕਹਿੰਦੇ ਬਾਈ ਜੀ। ਜੈ ਜੀ, ਬਿਲਕੁਲ ਰੱਖੋ ਕੰਮ।
ਉਹ ਸਿਰੇ ਤੇ ਬੰਦ। ਮੈਂ ਨਾ ਵੀ ਸੰਦੀਪ ਜੀ ਪਹਿਲਾ ਪੀਸ ਆ,
ਹਾਂਜੀ
ਮੁੱਲ ਜੇ ਕਰਾਉਣਾ ਕਿਸੇ ਨੇ ਇੱਕ ਲੱਖ ਆ, ਜੈਸ ਨੋ ਸੰਦੀਪ ਜੀ ਪਚਾਨਵੇਂ ਹਜ਼ਾਰ ਦੀ।
ਹਾਂਜੀ, ਨਹੀਂ ਠੀਕ ਆ, ਪਚਾਨਵੇਂ
ਹਾਂਜੀ,
ਟੋਕਰਾਂ ਦੇ ਭਾਈ
ਹਜ਼ਾਰ ਬਿਲਕੁਲ ਸਹੀ ਗੱਲ ਆ।
ਬਿਲਕੁਲ ਜਾਇਜ਼। ਕੱਟੀ ਵੇਖ ਲਓ, ਪੂਛ ਤੱਕ ਜੈਡ ਬਲੈਕ।
ਪਚਾਨਵੇਂ ਹਜ਼ਾਰ ਦੇ ਬਿਲਕੁਲ ਜਾਇਜ਼ ਹੀ ਆ ਕੰਮ, ਟਾਈਮ ਤੇ ਚੱਕਦਾ ਜੀ। ਚਲੋ ਆ ਜਾਓ ਕਰਾ ਦੇ। ਤੇ ਆਹ ਜੀ,
ਇਹ ਵੀ ਸੰਦੀਪ ਜੀ ਪਹਿਲਾ ਸੂਆ, ਦੋ ਦੰਦ ਆ ਤੇ ਵੀਹਾਂ ਦਿਨਾਂ ਦੀ ਕੱਟੀ ਆ ਮਗਰ, ਬਹੁਤ ਚੰਗੀ, ਵੱਡਾ ਕੱਦ ਆ।
ਅੱਛਾ ਲਓ ਜੀ, ਆਹ ਸਾਹਮਣੇ ਕੱਟੀ ਆ ਤੇ ਬਹੁਤ ਵੱਡੀ ਝੋਟੀ ਆ ਤੇ ਸਤਾਰਾਂ ਤਰੀਕ ਨੂੰ ਵੀਡੀਓ ਆ ਰਹੀ ਬਾਈ ਉਹਨਾਂ ਦੀ।
ਹਾਂਜੀ,
ਲੈ ਚੱਲਿਓ ਕਰਾ ਦੀ।
ਦੋ ਦੰਦ ਆ, ਝੋਟੀ ਤੇਰਾਂ ਕਿਲੋ ਦੱਸ ਕੇ ਸੰਦੀਪ ਜੀ ਆਈ ਆ।
ਵਾਹ ਸ਼ੰਭੂ ਦਿਖਾ ਲੇਵਾ ਘੱਟ ਕੁੱਟ ਵਾਲਾ ਕਰਾ ਚਲੋ। ਨਹੀਂ ਠੀਕ ਹੈ ਜੀ, ਬਹੁਤ ਸੋਹਣੀ ਝੋਟੀ ਆ।
ਕੱਦ ਵੇਖੋ ਸੰਦੀਪ ਜੀ ਕਿੱਡਾ
ਨਹੀਂ ਵੱਡੀ ਵੱਡੀ ਝੋਟੀ ਆ ਜੀ, ਵੱਡੀ ਆ।
ਝੋਟੀ ਵੱਡੀ ਆ ਸੰਦੀਪ ਜੀ, ਚਵਾਈ ਵੀ ਬਹੁਤ ਚੰਗੀ, ਸੀਲ ਠੰਡੀ ਆ, ਕੱਟੀ ਮਗਰ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਤੇ ਆਪਾਂ ਬਿਲਕੁਲ ਹੀ ਜਾਇਜ਼ ਭਾਅ ਕਰ ਦੇਣਾ, ਬਿਲਕੁਲ ਸੰਦੀਪ ਜੀ ਜਾਇਜ਼।
ਜੈ ਜੀ।
ਮੁੱਲ ਇਹਦਾ ਇੱਕ ਤੀਹ ਆ ਝੋਟੀ ਦਾ, ਇੱਕ ਪੰਜੀ ਦੀ ਝੋਟੀ ਦੇ ਦਾਂਗੇ,
ਹੂੰ ਇੱਕ ਲੱਖ ਪੱਚੀ ਹਜ਼ਾਰ ਦੀ।
ਦਿੰਦਾ ਨਹੀਂ ਕੋਈ। ਇੱਧਰ ਵੇਖੋ ਸਮਾਨ ਵੇਖੋ, ਇੱਧਰ ਸਮਾਨ ਵੇਖੋ, ਆਹ ਸਮਾਨ ਵੇਖੋ ਲੱਗਾ।
ਕੋਈ ਦਿੰਦਾ ਨਹੀਂ ਸੰਦੀਪ ਜੀ, ਬਹੁਤ ਚੰਗੀ ਆ। ਇਹ ਆ ਵੀ ਮੌਕੇ ਦੇ ਮਾਨਦਾਨ ਭੈਣ ਭਰਾ ਦਾ ਸ਼ੋਰ ਛੱਪਾ ਕਰਕੇ ਤੋਰਾਂਗੇ।
ਚਲੋ ਲਾਓ ਫੋਨ ਫਾਨ, ਕੋਈ ਨਹੀਂ, ਖੁੱਲ ਕੇ ਕਰਾ ਦੇ, ਚੱਕਰ ਹੀ ਕੋਈ ਨਹੀਂ।
ਹਾਂਜੀ,
ਆ ਜਾਓ। ਆਹ ਹੈ ਜੀ
ਇਹ ਸੰਦੀਪ ਜੀ ਚੌਦਾਂ ਕਿਲੋ ਦੁੱਧ ਆ ਝੋਟੀ ਕੋ ਤੇ ਤੇਰਾਂ ਦੱਸ ਕੇ ਦੇਣੀ।
ਚੌਦਾਂ ਕਿਲੋ ਦੁੱਧ ਆ, ਤੇਰਾਂ ਦੱਸ ਕੇ ਦੇਣੀ ਤੇ ਇਹ ਵੀ ਬਹੁਤ ਵੱਡੀ ਝੋਟੀ ਆ।
ਹਾਂਜੀ,
ਇਹ ਵੀ ਤੋਰੋ ਜੀ। ਵੈ ਨਿੱਕਾ ਸਿੰਘ, ਇਹ ਵੀ ਵੇਖੋ ਕਰਾਂ ਦੀ। ਬੱਚਾ ਮਗਰ ਜੀ,
ਇਹਦੇ ਮਗਰ ਕੱਟਾ ਸੰਦੀਪ ਜੀ ਪੰਜਾਂ ਛੇਆਂ ਦਿਨਾਂ ਦਾ।
ਕੱਟਾ ਮਗਰ ਆ ਗਿਆ ਜੀ। ਇਹ ਕੋਈ ਕੋਈ ਗੱਲ ਕੋਈ ਨਹੀਂ, ਕੋਈ
ਬਾਹਰ ਨਹੀਂ ਡਰਦੀ ਡਰਦੀ ਬਾਹਰ ਨਹੀਂ।
ਅੰਦਰ ਤੋਰ ਦੋ ਕੋਈ,
ਆ ਅੰਦਰ ਤੋਰ ਲਓ, ਅੰਦਰ ਥੋੜਾ ਡਰ ਜਾਂਦੇ ਕਈ ਵਾਰ ਪਸ਼ੂ, ਕੋਈ ਚੱਕਰ ਨਹੀਂ।
ਬੱਚੇ ਦਾ ਕਰਕੇ ਜਾਂਦੀ ਨਹੀਂ ਆ।
ਬਿਲਕੁਲ
ਬਹੁਤ ਲੇਵਾ ਸੰਦੀਪ ਜੀ ਵੇਖੋ, ਕੱਟ ਵਾਲਾ ਲੇਵਾ ਬਹੁਤ ਚੰਗੀ ਆ।
ਨਹੀਂ ਬੋਲੇ ਬਈ, ਬੜਾ ਹੱਥ ਦਾ ਭਾਜੀ। ਆ ਜਾਓ, ਆ ਜਾਓ, ਆ ਜਾਓ। ਮਾਲ ਤੁਹਾਡੇ ਕੋਲ ਹਰ ਵਾਰ ਕੋਈ ਨਹੀਂ, ਅਗਰ ਬਾਰਾਂ ਤੇਰਾਂ ਝੋਟੀਆਂ ਹਰ ਵਕਤ ਆ ਮੌਜੂਦ ਕਿ ਨਹੀਂ ਭਾਜੀ?
ਹਾਂਜੀ, ਆਪ ਆ ਵੇਖੋ ਬਿਲਕੁਲ ਪੂਛ ਵੇਖੋ ਝੋਟੀ ਦਾ ਤੇ ਡਿਜ਼ਾਈਨ ਲੇਵਾ ਵੇਖੋ ਸੰਦੀਪ ਜੀ, ਬਹੁਤ ਚੰਗੀ ਆ ਕੱਟੀ
ਜੋ ਮਰਜ਼ੀ ਆਓ। ਵਾਹ, ਠੀਕ, ਨਹੀਂ ਠੀਕ ਹੈ ਜੀ। ਹਾਂਜੀ
ਤੇ ਭਾਅ ਬਿਲਕੁਲ ਜਾਇਜ਼, ਇੱਕ ਬੱਤੀ ਮੁੱਲ ਆ, ਤੀਹ ਦੀ ਝੋਟੀ ਦੇ ਦਾਂਗੇ।
ਹਾਂਜੀ, ਚਲੋ ਇੱਕ ਲੱਖ ਤੀਹ ਹਜ਼ਾਰ ਦੀ ਚੱਲਣ ਤੋਂ ਕੰਮ, ਇੱਕ ਉਨੱਤੀ ਦੀ ਬਸ ਠੀਕ ਆ।
ਹਾਂ, ਮੌਕੇ ਤੇ ਇੱਕ ਹਜ਼ਾਰ ਛੋੜ ਹੋਰ ਕਰ ਦਾਂਗੇ। ਇੱਕ ਉਨੱਤੀ।
ਤੇ ਆਹ ਜੀ
ਇਹ ਸੰਦੀਪ ਜੀ ਬੋਲਾ ਇਹਦੇ ਕੋਲ ਗਿਆਰਾਂ ਬਾਰਾਂ ਕਿਲੋ ਆ ਝੋਟੀ ਕੋ, ਤਾਜੀ ਬਿਲਕੁਲ ਦੋ ਦੰਦ ਆ ਮੂੰਹ ਤੋਂ, ਵੱਡਾ ਕੱਦ ਆ।
ਦਾ ਜੀ ਬਿਲਕੁਲ। ਲੋ ਜੀ, ਦੋ ਦੰਦ ਬੋਲੇ ਵਿੱਚ ਹੀ ਹੈ ਜੀ ਇਹ ਝੋਟੀ ਤੇ ਬਹੁਤ ਵੱਡੀ ਝੋਟੀ ਆ। ਵਹਾ ਸ਼ੰਭੂ ਕੋਲੇ ਲੇਵਲ ਹੋਗਾ ਇਹਦਾ ਵੀ, ਇਹ ਵੀ।
ਵੇਲ ਦੀ ਵੀ ਸੰਦੀਪ ਜੀ ਬਹੁਤ ਲੰਮੀ ਆ, ਵੇਲ ਦੀ ਵੀ ਝੋਟੀ ਬਹੁਤ ਲੰਮੀ ਆ
ਹਾਂਜੀ, ਨਹੀਂ ਠੀਕ ਆ, ਪੀਸ ਵੀ ਬਹੁਤ ਸੋਹਣਾ ਜੀ।
ਤੇ ਭਾਅ ਬਿਲਕੁਲ ਹੀ ਜਾਇਜ਼।
ਮਤਲਬ ਫਿਰ ਉਧਰ ਘੁਮਾ ਲਓ ਫਿਰ। ਚਲੋ ਕੋਈ ਨਹੀਂ, ਕੋਈ ਨਹੀਂ, ਲੈ ਚਲੋ। ਇਹਦਾ ਮੁੱਲ ਜੀ ਫਿਰ?
ਇਹਦਾ ਸੰਦੀਪ ਜੀ ਇੱਕ ਅਠਾਈ ਮੁੱਲ ਆ, ਜੈਸ ਨੋ ਚੌਵੀ ਦੀ,
ਹਾਂਜੀ, ਇੱਕ ਲੱਖ ਚੌਵੀ ਹਜ਼ਾਰ ਦੀ। ਇਹ ਵੀ ਚੱਲਣ ਤੋਂ ਕਰਾ ਦੇ ਇੱਕ ਲੱਖ ਚੌਵੀ ਹਜ਼ਾਰ ਦੀ ਜੀ।
ਇੱਕ ਚੌਵੀ ਦੀ।
ਚਲੋ ਵਾਕਿਆ ਸਹੀ ਹੈ।
ਕੀ ਬੰਪੜ ਜਨੇ ਦੀਵਾਲੀ ਬੰਪੜ ਆ।
ਨਹੀਂ ਨਹੀਂ,
ਦੀਵਾਲੀ ਦਾ ਕਰਕੇ ਭੈਣ ਭਰਾ ਜਿਹੜੇ ਮੇਲੇ 'ਚੋਂ ਘੁੰਮ ਫਿਰ ਕੇ ਆਣਗੇ, ਮੇਲੇ 'ਚ ਭੈਣ ਭਰਾ ਲੈ ਲੈਣਗੇ, ਵੇਖ ਲਿਓ ਰੇਟ ਬਿਲਕੁਲ ਜਾਇਜ਼।
ਹੋਰ ਮਾਨ ਵਾਲਾ ਹੋਊਗਾ ਤੂੰ ਵੀ, ਇਹ ਵੀ ਕੋਈ ਚੱਕਰ ਨਹੀਂ।
ਹਾਂਜੀ, ਪਹਿਲਾ ਸੂਆ ਦੋ ਦੰਦ,
ਆ ਵੀ ਦਿਖਾ ਕਰਾ ਦੇ ਗੋਲ ਮੋ ਮੈਂ ਲਾਸਟ ਤੇ ਪੀਰ ਐਂਡ ਤੇ ਗਾਂ ਨੂੰ ਐਂਡ ਐਂਡ ਹੀ ਕਰਾਈ ਜਾਂਦੇ ਜੀ। ਇਹ ਦੋ ਦੰਦ ਜੀ, ਵਾਹ ਠੀਕ ਹੈ ਫਿਰ।
ਦੋ ਦੰਦ।
ਦੁੱਧ ਬਾਜੀ ਕਿੰਨਾ ਕੁ ਹੋਣਾ ਥੱਲੇ?
ਇਹਦੇ ਕੋਲ ਦਸ ਕਿਲੋ ਤਾਜੀ ਸੂਈ, ਚੌਥਾ ਦਿਨ।
ਬਿਲਕੁਲ ਤਾਜੀ।
ਹਾਂਜੀ,
ਲੈ ਵੀ ਆਓ ਥੱਲੇ, ਉਹ ਥੱਲੇ ਚਲੋ ਜੀ। ਫੜ ਕੇ ਸ਼ੰਭੂ, ਇੱਥੇ ਖੜਾਓ ਜੀ। ਆ ਜਾਓ, ਫਿਰ ਘੁਮਾਓ।
ਸਿੰਗੀ ਵੇਖੋ, ਸਿੰਗੀ ਸੰਦੀਪ ਜੀ, ਸਿੰਗੀ।
ਸਿੰਘ ਵਹਾ ਸ਼ੰਭੂ ਬਾਜੀ, ਇੱਧਰ ਘੁਮਾਓ, ਪਿੱਠ ਪੁੱਠ ਦਿਖਾ ਸ਼ੰਭੂ ਕਰਾ। ਬਸ ਐਂ ਹੀ ਰੱਖਿਆ ਜੀ। ਆ ਲੈ, ਬਸ ਐਂ ਰਹਿ, ਐਂ ਹੀ ਰਹਿਣ, ਐਂ ਹੀ ਰਹਿਣ। ਵੇਖ ਸ਼ੰਭੂ, ਦੇਖ ਕਰ ਕਿਉਂ ਆ। ਠੀਕ ਹੈ, ਛੱਡੋ। ਠੀਕ ਹੈ ਕਿ ਨਹੀਂ? ਵੇਖ ਨਸਲਾ ਝੋਟੀ। ਆ ਜਾਓ। ਲਓ ਜੀ,
ਪਾ ਇਹਦਾ ਵੀ ਸੰਦੀਪ ਜੀ ਬਿਲਕੁਲ ਜਾਇਜ਼,
ਇਹ ਸੀਲ ਬਣਾ ਵੇਖੇ ਝੋਟੀ ਦੇ ਅੱਗੇ ਨਾ ਕਹਿੰਦੇ ਨਹੀਂ।
ਸੀਲ ਠੰਡੀ, ਜਿੱਦਾਂ ਮਰਜ਼ੀ ਕੋਈ ਭੈਣ ਭਰਾ ਬਹਿ ਜੇ।
ਹਾਂ, ਨਾਲੇ ਪਹਿਲਾ ਸੂਆ ਇਹਦੇ ਦੋ ਦੰਦਾਂ ਏ।
ਮੁੱਲ ਇੱਕ ਵੀ ਜੈਸ ਨੋ ਸੋਲਾਂ ਦੀ, ਇੱਕ ਲੱਖ ਸੋਲਾਂ ਹਜ਼ਾਰ ਦੀ,
ਇੱਕ ਲੱਖ, ਵਾਹ ਜੀ ਵਾਹ, ਕਰਾ ਦੀ ਹੱਥ ਕਿ ਨਹੀਂ ਇਹਨਾਂ ਨੇ? ਇੱਕ ਲੱਖ ਸਿਰਫ ਸੋਲਾਂ ਹਜ਼ਾਰ ਦੀ।
ਇੱਕ ਸੋਲਾਂ ਦੀ,
ਹਜ਼ਾਰ ਹੋਰ ਛੋਟ।
ਚਲੋ ਇੱਕ ਹਜ਼ਾਰ ਹੋਰ ਛੋਟ, ਪੰਦਰਾਂ ਦੀ ਜਾਣ ਦੇ ਕਰਾ ਦੇ।
ਇੱਕ ਹਜ਼ਾਰ ਹੋਰ।
ਮੈਂ ਠੀਕ ਹੈ ਬਾਈ ਜੀ, ਐਂਡ ਹੀ ਹੋ ਗਿਆ ਫਿਰ ਤਾਂ। ਇੱਕ ਲੱਖ ਸਿਰਫ ਪੰਦਰਾਂ ਹਜ਼ਾਰ ਬਾਈ, ਮੂੰਹ ਵਿਖਾਇਆ ਜੇ
ਹਲੋ,
ਤੇ ਵੇਲੇ ਕਿਸੇ ਨੇ ਪਾਲੀ ਆ ਪਰੋਸੀ ਵੇਲ ਕਿੰਨਾ ਕਿੰਨਾ ਕਿੰਨੀ ਖੁਰਾਕ ਖਾਧੀ ਹੋਣੀ ਇਹਨੇ। ਇਹ ਝੋਟੀ ਦੇ ਸਿੰਗ ਕੁਆਲਿਟੀ ਵੇਖੋ, ਦੰਦਾਂ ਇਹ ਝੋਟੀ ਨਾਲੇ। ਠੀਕ ਹੈ ਜੀ ਫਿਰ
ਇਧਰ ਵੇਖੋ ਸੀਲ ਠੰਡੀ
ਕੱਟੀ ਕੱਟੀ ਮਗਰ ਦੇ।
ਕੱਟੀ।
ਲੋ ਡਬਲ ਫਾਇਦਾ।
ਅੱਜ ਸੰਦੀਪ ਜੀ ਬਿਨਾਂ ਮੁਨਾਫੇ ਤੋਂ ਝੋਟੀਆਂ ਪਾਉਣੀਆਂ, ਦੀਵਾਲੀ ਦਾ ਬੰਪਰ ਹੀ ਦੇਣਾ ਵਾ ਭੈਣ ਭਰਾਵਾਂ ਨੂੰ।
ਆ ਇਧਰ ਵਿਖਾ ਸ਼ੰਭੂ ਕਰਾ ਦੇ। ਇਹ ਉਧਰ ਉਧਰ ਲੱਗੀ ਜੀ,
ਹਾਂਜੀ,
ਇਧਰ ਵਿਖਾ ਦਿਓ ਕਰਾ ਦੇ। ਆ ਵੀ ਵਿਖਾਓ ਗੋਲ ਜੀ।
ਇਹ ਵੀ ਖੀਰੀ ਆ ਸੰਦੀਪ ਜੀ, ਇਹ ਵੀ ਇੱਕ ਦੰਦ ਭੰਨਿਆ, ਝੋਟੀ ਕੋ ਬਾਰਾਂ ਕਿਲੋ ਬੌਲੀ ਆ, ਪਹਿਲਾ ਸੂਆ।
ਅੱਛਾ ਆ ਵੀ ਖੀਰੀ ਹੈ ਜੀ, ਠੀਕ ਆ। ਪਹਿਲਾ ਸੂਆ। ਲਓ ਜੀ ਇਹ ਵੀ ਦਿਖਾਓ ਜੀ, ਤੋਰੋ ਕਰਾ ਦੇ ਇਹ ਵੀ।
ਆ ਵੇਖੋ ਸ਼ੰਭੂ ਜੀ, ਦੂਜਾ ਸੂਆ ਤੇ ਸੋਲਾਂ ਕਿਲੋ ਦੇ ਝੋਟੀ ਆਈ ਆ, ਚੌਦਾਂ ਦੱਸ ਕੇ ਦੇਣੀ, ਪੰਦਰਾਂ ਵੀ ਨਹੀਂ ਕਹਿਣਾ।
ਆ ਸ਼ੰਭੂ ਦਿਖਾਈ ਮੜਾ, ਠੀਕ ਆ, ਬਣ ਗੱਲ ਕਿ ਨਹੀਂ?
ਇੱਧਰ ਵੇਖੋ
ਚਲੋ ਤੋਰ ਲਓ ਕਰਾ ਦੇ। ਇਹ ਸ਼ੰਭੂ ਆ ਖਾ, ਇਹਦੀ ਪਿੱਠ ਪੁੜਾ ਵਿਖਾ ਕਰਾ ਦੇ। ਨਹੀਂ ਠੀਕ ਹੈ ਫਿਰ। ਇਹ ਗੱਭਣਾ ਸੂਈ ਹੈ ਜੀ?
ਸੂਈ ਜੀ, ਖੀਰੀ ਆ ਝੋਟੀ।
ਅੱਛਾ ਸੂਈ ਆ। ਇਹਦਾ ਮੁੱਲ ਜੀ ਬਾਈ ਜੀ ਫਿਰ?
ਇਹਦਾ ਮੁੱਲ ਸੰਦੀਪ ਜੀ ਇੱਕ ਬਾਈ ਆ, ਯੈਸ ਨੋ ਅਠਾਰਾਂ ਦੀ, ਇਹ ਵੀ ਇੱਕ ਅਠਾਰਾਂ ਦੀ।
ਹਾਂਜੀ, ਇੱਕ ਲੱਖ ਇੱਕ ਅਠਾਰਾਂ ਦੀ। ਠੀਕ ਆ ਫਿਰ। ਲਓ ਉਹ ਹਾਂ ਵੀ ਸ਼ੰਭੂ, ਇੱਕ ਲੱਖ ਅਠਾਰਾਂ ਹਜ਼ਾਰ, ਇੱਕ ਲੱਖ ਪੰਦਰਾਂ ਹਜ਼ਾਰ ਕਾਹਦੇ ਰੇਟ ਹੈ ਦੱਸੋ? ਇਹਦਾ ਮੁਫਤ ਦੇ ਭਾਅ ਆ। ਇਹੋ ਜਿਹੇ ਕੱਟੀਆਂ ਲੋਕੀ ਲੱਖ ਲੱਖ ਰੁਪਏ ਦੇਈ ਜਾਂਦੇ ਆ, ਉਹ ਵੀ ਗੱਭਣ ਇਹ ਸੂਈਆਂ ਸੂਈਆਂ
ਆ ਵੇਖੋ ਬੰਬ ਪੀਸ ਆ, ਸੋਲਾਂ ਸਤਾਰਾਂ ਕਿਲੋ ਵਾਲੀ ਝੋਟੀ,
ਸੋਲਾਂ ਸਤਾਰਾਂ ਕਿਲੋ ਵਾਲੀ।
ਦੂਜਾ ਸੂਆ ਵਾ ਸੰਦੀਪ ਜੀ, ਸੋਲਾਂ ਦੱਸ ਕੇ ਆਈ ਆ, ਆਪਾਂ ਪੰਦਰਾਂ ਵੀ ਨਹੀਂ ਕਹਿਣਾ, ਚੌਦਾਂ ਦੱਸ ਕੇ ਦੇਣੀ ਹੈ।
ਅੱਛਾ
ਚੌਦਾਂ ਕਿਲੋ ਚਾਰ ਟਾਈਮ ਚੋਲੇ ਭੈਣ ਭਰਾ ਕੋਈ, ਦੂਜਾ ਸੂਆ
ਬਸ ਠੀਕ ਹੈ ਜੀ। ਉਹ ਤਾਂ ਉੱਥੇ ਲੈ ਚਲੋ। ਬਹੁਤ ਨਸਲ ਆ ਝੋਟੀ ਦੀ, ਵੱਡੀ ਕਿੱਡੀ ਝੋਟੀ ਹੈ ਜੀ। ਦਿਖਾਓ ਹਾਂ ਸ਼ੰਭੂ, ਠੀਕ ਆ। ਐ ਫੋਟੋ ਖਿਚਾਉਂਦੀ ਹੈ ਕਿ ਨਹੀਂ?
ਬਹੁਤ ਚੰਗੀ ਸੰਦੀਪ ਜੀ, ਦੂਜਾ ਸੂਆ, ਐ ਸੀਲ ਠੰਡੀ ਰੂੰ ਵਰਗੀ ਪੋਲੀ ਚਵਾਈ ਆ।
ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦਾ ਸੰਦੀਪ ਜੀ ਮੁੱਲ ਬਿਲਕੁਲ ਜਾਇਜ਼ ਇੱਕ ਪੰਤਾਲੀ ਮੁੱਲ, ਜੈਸ ਨੋ ਇੱਕ ਬਤਾਲੀ ਦੀ, ਇੱਕ ਬਤਾਲੀ ਦੀ।
ਹਾਂਜੀ, ਯੈਸ ਨੋ, ਇੱਕ ਲੱਖ ਪੰਤਾਲੀ ਹਜ਼ਾਰ।
ਹਾਂਜੀ,
ਚਲੋ ਚੱਲਣ ਦੋ। ਲਓ ਜੀ ਆ ਜਾਓ।
ਉਹ ਵੇਖੋ ਝੋਟੀਆਂ ਵੇਖੋ ਪਿੱਛੇ ਡਿਜ਼ਾਈਨ ਵੇਖੋ।
ਪਹਿਲਾ ਸੂਆ ਜੀ ਹਜੇ?
ਵੇਖੋ, ਪਹਿਲਾ ਸੂਆ ਵੇਖੋ, ਡਿਜ਼ਾਈਨ ਭਾ ਕੀ ਲਹਿਰ ਆਪਣੇ ਵੇਖੋ, ਕਰਮ ਵਾਲੀ ਨੂੰ ਵੇਖੋ।
ਇਹ ਵੀ ਸੂਈ ਆ?
ਸੂਈ ਆ ਜੀ।
ਸੂਈ।
ਵਾਹ ਜੀ ਵਾਹ।
ਬਾਰਾਂ ਕਿਲੋ ਦੁੱਧ ਹੈ ਜੀ।
ਹੁਣ ਇਸ ਟਾਈਮ?
ਹਾਂਜੀ।
ਬਾਰਾਂ ਕਿਲੋ।
ਠੀਕ ਹੈ ਬਾਜੀ ਫਿਰ।
ਅਜੇ ਤੀਜਾ ਚੌਥਾ ਦਿਨ ਵਾ।
ਹਾਂਜੀ।
ਤੀਜਾ ਚੌਥਾ ਦਿਨ ਸੰਦੀਪ ਜੀ, ਬਾਰਾਂ ਕਿਲੋ।
ਨਸਲ ਵੇਖੋ ਝੋਟੀ ਦੀ ਕਿੰਨੀ ਹਨਾ।
ਨਸਲ ਦੇ ਚਵਾਈ ਸੀਲ ਠੰਡੀ ਫੱਟੀ ਡਾਹ ਕੇ।
ਨਹੀਂ, ਠੀਕ ਹੈ ਜੀ ਫਿਰ।
ਤੇ ਭਾ ਸੰਦੀਪ ਜੀ ਬਿਲਕੁਲ ਹੀ ਛੋਟਾ, ਇੱਕ ਬਾਈ ਮੁੱਲ ਆ, ਵੀਹ ਦੀ ਜੈਸ ਨੂੰ।
ਹੂੰ ਚਲੋ, ਇੱਕ ਉੱਨੀ ਦੀ ਚੱਲਣ ਦੋ, ਇੱਕ ਉੱਨੀ ਦੀ ਚੱਲਣ ਦੋ ਕਰਾਂਗੇ ਬਸ, ਠੀਕ ਹੈ।
ਦੇ ਦਾਂਗੇ ਜੀ। ਜਿਹੜਾ ਸੰਦੀਪ ਡੇਅਰੀ ਫਾਰਮ ਨੂੰ ਲਾਈਕ ਸ਼ੇਅਰ ਚੰਗੇ ਕਮੈਂਟ ਕਰੂਗਾ, ਦੇਣ ਲੱਗਿਆ ਪੰਜ ਸੌ ਹੋਰ ਛੋਟ।
ਲਓ, ਪੰਜ ਸੌ, ਪੰਜ ਸੌ ਹੋਰ ਛੋੜ, ਇੱਕ ਉੱਨੀ ਦੇ ਪੰਜ ਸੌ ਹੋਰ ਛੋੜ, ਸਾਢੇ ਅਠਾਰਾਂ ਦੀ।
ਲੰਮੀ ਹੋ ਜਾਣੀ ਤਾਂ ਮੈਂ ਦੱਸ ਦੂੰ।
ਚਲੋ ਬਾਕੀ ਵੇਖ ਲਓ ਜੀ, ਆਹੀ ਪਸ਼ੂ ਆ। ਮਤਲਬ ਇਹ ਨਹੀਂ ਗੱਲ
ਆ ਵੀ ਝੋਟੀ ਖੀਰੀ ਆ ਸੰਦੀਪ ਜੀ, ਇਹਦੇ ਕੋਲ ਵੀ ਬਾਰਾਂ ਕਿਲੋ, ਇੱਕ ਪੰਜੀ ਦੀ ਜੈਸ ਨੂੰ, ਵੱਡੀ ਝੋਟੀ ਇੱਕ ਪੰਜੀ ਦੀ।
ਖੀਰੀਆਂ ਦੋਦੀਆਂ ਝੋਟੀਆਂ ਆਈਆਂ ਹਨਾ ਜੀ। ਚਲੋ
ਇੱਧਰ ਵੇਖੋ,
ਵੇਖੋ, ਬਾਕੀ ਜਦੋਂ ਮਰਜ਼ੀ ਆਓ, ਇਹਦੀ ਵੀਡੀਓ ਦਾ ਇੰਤਜ਼ਾਰ ਨਾ ਕਰਿਆ ਕਰੋ, ਕਈ ਵਾਰ ਨਹੀਂ ਆਇਆ ਜਾਂਦਾ, ਮਾਲ ਹਰ ਵਕਤ ਮਿਲੂਗਾ।
ਹਰ ਟਾਈਮ ਆਪਣੇ ਕੋਲ ਪੰਦਰਾਂ ਵੀਹ ਨਗ ਪੰਜੀ ਨਗ ਬੱਝੇ ਰਹਿੰਦੇ ਆ ਤੁਹਾਡੇ ਪੈਰਾਂ ਪਿੱਛੇ।
ਹਾਂ, ਇਹਦਾ ਸਟਾਕ
ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਵਾ ਸੰਦੀਪ ਜੀ, ਸਟਾਕ ਆਪਣੇ ਕੋਲ ਫੁੱਲ ਰਹਿੰਦਾ ਵਾ।
ਐਡਵਾਂਸ ਹੀ ਅਜੇ ਮਨ ਕਰੋ, ਪਰਸੋਂ ਆਉਣਾ ਜੀ ਬਾਕੀ।
ਪਰਸੋਂ ਮਾਲ ਆ ਜਾਊਗਾ ਜੀ।
ਚਲੋ ਨਵਾਂ ਮਾਲ ਹੋਰ ਆ ਜਾਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।